ਆਪਾਂ ਰੋਜ਼ ਗੱਲ ਕਰਦੇ ਹਾਂ ਕਿ ਪੱਤਰਕਾਰ ਭਾਈਚਾਰਾ ਇਕੱਠਾ ਹੋਵੇ ਜਾਂ ਇਹਨੂੰ ਇਕੱਠਾ ਕੀਤਾ ਜਾ ਸਕੇ, ਆਪਾਂ ਤਾਂ ਗੱਲ ਕਰਦੇ ਹਾਂ, ਪਰ ਅੱਜ ਉੱਥੇ ਇੱਕ ਪੱਤਰਕਾਰ ਸਿਆਣੇ ਸੀਗੇ, ਕਾਫੀ ਏਜ ਸੀਗੇ, ਉਹ ਕਹਿੰਦੇ ਸੀਗੇ ਕਿ ਭਾਵੁਕ ਬੋਲ ਸੀਗੇ, ਕਹਿੰਦੇ ਯਾਰ ਮੈਨੂੰ 30 ਸਾਲ ਹੋ ਗਏ ਇਹਨਾਂ ਨੂੰ ਇਕੱਠੇ ਕਰਦੇ ਨੂੰ, ਪਰ ਇਹ ਇਕੱਠੇ ਨਹੀਂ ਹੁੰਦੇ।
ਜੀ, ਉਹ ਪੱਤਰਕਾਰ ਜੀ ਮੇਰੇ ਪਿਤਾ ਜੀ ਦੀ ਉਮਰ ਤੋਂ ਵੀ ਵੱਧ ਉਮਰ ਦੇ ਸੀਗੇ।
ਜੀ ਜੀ
ਉਹਨਾਂ ਦੀਆਂ ਅੱਖਾਂ ਦੇ ਵਿੱਚ ਨਾ ਕਿਤੇ ਨਾ ਕਿਤੇ
ਨਮੀ ਸੀਗੀ ਉਹ।
ਨਮੀ ਸੀਗੀ, ਉਹ ਹੰਝੂ ਬਸ ਇੱਕ ਟਪਕਦੇ ਰਹਿੰਦੇ ਸੀਗੇ।
ਬਿਲਕੁਲ ਜੀ।
ਕਹਿੰਦੇ ਮੈਨੂੰ 30 ਸਾਲ ਹੋ ਗਏ ਪੱਤਰਕਾਰੀ ਕਰਦੇ ਨੂੰ, ਮੈਂ ਆਪਣੇ ਤੇ ਪਰਚੇ ਵੀ ਭੁਗਤੇ, ਪਰ ਅੱਜ ਤੱਕ ਕਹਿੰਦੇ ਇਹ ਨਹੀਂ ਇਕੱਠੇ ਹੋ ਸਕੇ।
ਬਿਲਕੁਲ।
ਸ਼ਰਮ ਹੋਣੀ ਚਾਹੀਦੀ ਹੈ, ਅਸੀਂ ਆਪਣੇ ਹੱਕਾਂ ਲਈ ਨਹੀਂ ਬੋਲ ਸਕਦੇ। ਜੇ ਉੱਥੇ ਮੇਰੇ ਵਰਗੇ ਕੁਝ ਬੋਲਦੇ ਸੀਗੇ ਜਾਂ ਮੇਰੇ ਨਾਲ ਹੋਰ ਜੋਗੇਸ਼ ਜੀ ਗਏ ਹੋਏ ਸੀ ਪੀਟੀਸੀ ਨਿਊਜ਼ ਤੋਂ, ਉਹਨਾਂ ਨੇ ਉਹਨਾਂ ਦੀ ਜ਼ਮੀਰ ਜਗਾਈ ਆ, ਅਮਰੀਕ ਜੀ ਗਏ ਹੋਏ ਸੀ ਨਿਊਜ਼ 18 ਤੋਂ, ਉਹਨਾਂ ਨੇ ਜ਼ਮੀਰ ਜਗਾਈ ਆ, ਅਸੀਂ ਦੋਵਾਂ ਤਿੰਨਾਂ ਨੇ ਬੋਲਿਆ ਜਾ ਕੇ। ਤਾਂ ਉੱਥੇ ਇੱਕ ਪੱਤਰਕਾਰ ਆ ਭਾਈ ਸਾਹਿਬ ਨੈਸ਼ਨਲ ਚੈਨਲ ਦਾ, ਉਹ ਐਸਐਚਓ ਦੇ ਕੰਨ ਦੇ ਵਿੱਚ ਕਹਿੰਦਾ ਜੀ ਸਾਰੇ ਪੱਤਰਕਾਰ ਤਾਂ ਮੰਨਦੇ ਆ ਰਾਜੀਨਾਮੇ ਨੂੰ, ਇੱਕ ਚੇਤਨ ਨਹੀਂ ਮੰਨਦਾ, ਚੇਤਨ ਹੀ ਕਹਿੰਦਾ ਕਿ ਪੁਤਲਾ ਫੂਕਣਾ।
ਇਸ ਪੱਤਰਕਾਰ ਦਾ ਨਾਂ ਗੁਪਤ ਰੱਖਣਾ ਚਾਹੁੰਦੇ ਹੋ ਕਿ ਆਡੀਅੰਸ ਮੂਹਰੇ ਦੱਸਣਾ ਚਾਹੁੰਦੇ ਹੋ?
ਨਹੀਂ, ਗੁਪਤ ਰੱਖਣਾ ਚਾਹੁੰਦੇ ਹੋ। ਫਿਰ ਇੱਕ ਕਹਾਵਤ ਆ ਨਾ ਪੰਜਾਬੀ ਦੀ, ਆਪਣਾ ਝੱਗਾ ਚੱਕੀ ਦਾ ਢਿੱਡ ਆਪਣਾ ਹੀ ਨੰਗਾ ਹੁੰਦਾ।
ਆਪਣੇ ਨੰਗਾ ਹੁੰਦਾ ਜੀ। ਜੀ ਜੀ।
ਗੱਲ ਤਾਂ ਉਹੀ ਆ ਯਾਰ, ਜੇ ਤੁਸੀਂ ਜੁੱਤੀਆਂ ਹੀ ਚੱਟਣੀਆਂ ਲੀਡਰਾਂ ਦੀਆਂ, ਜੁੱਤੀਆਂ ਚੱਟ ਕੇ ਵੀ ਜੇ ਜੁੱਤੀਆਂ ਖਾਣੀਆਂ ਲੀਡਰਾਂ ਦੀਆਂ, ਤਾਂ ਯਾਰ ਜਿਹੜੇ ਧੜੱਲੇ ਨਾਲ ਬੋਲਦੇ ਆ ਸਾਡੇ ਵਰਗੇ, ਤੁਸੀਂ ਸਾਨੂੰ ਕਿਉਂ ਸੱਦਦੇ ਆ ਫਿਰ, ਜੇ ਤੁਹਾਡੀਆਂ ਲੱਤਾਂ ਆਪਦੀਆਂ ਹੀ ਨਹੀਂ ਭਾਰ ਝੱਲਦੀਆਂ?
ਕੱਲ੍ਹ ਨੂੰ ਤਲਵਾੜੇ ਦੇ ਵਿੱਚ ਪੁਤਲਾ ਫੂਕਿਆ ਜਾਣਾ, ਸੱਦਾ ਪੱਤਰ ਆਇਆ ਹੋਇਆ, ਕੀ ਹੁਣ ਚੇਤਨ ਜਾਊਗਾ? ਅੱਜ ਜੋ ਹੋਇਆ ਉਹਨੂੰ ਦੇਖ। ਚੇਤਨ ਜੀ, ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਜੋ ਪੱਤਰਕਾਰ ਨੇ, ਇਹਨਾਂ ਨਾਲ ਧੱਕੇਸ਼ਾਹੀ ਦੇ ਮਾਮਲੇ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਸੀਗੇ, ਜਾਂ ਕਿਸੇ ਪੱਤਰਕਾਰ ਨਾਲ ਕੁੱਟਮਾਰ ਦੀ ਜਾਂ ਵੀਡੀਓ ਕਹਿ ਲਈਏ ਸਾਹਮਣੇ ਆਉਂਦੀ ਹੈ, ਜਾਂ ਬਹੁਤ ਸਾਰੇ ਪਰਚੇ ਹੁੰਦੇ ਨੇ। ਤੇ ਜੇ ਅੱਜ ਦੀ ਗੱਲ ਕਰੀਏ ਤਾਂ ਦਸੂਹਾ ਦੇ ਵਿੱਚ ਅੱਜ ਪੱਤਰਕਾਰ ਭਾਈਚਾਰੇ ਵੱਲੋਂ ਇੱਕ ਭਾਰਾ ਇਕੱਠ ਕੀਤਾ ਗਿਆ। ਜੇ ਮੈਂ ਕਹਿ ਸਕਦਾ ਕਿ ਇਤਿਹਾਸ ਰਚਿਆ ਗਿਆ ਕਿ ਪੱਤਰਕਾਰ ਨੇ 1.5 ਮਿੰਟ ਦਾ ਇਹ ਧਰਨਾ ਪ੍ਰਦਰਸ਼ਨ ਕੀਤਾ। ਤੁਸੀਂ ਇਸ ਚੀਜ਼ ਤੇ ਕੀ ਕਹਿੰਦੇ ਹੋ ਜੀ?
ਦੇਖੋ, ਵੈਸੇ ਕਹਿਣ ਨੂੰ ਤਾਂ ਕੋਈ ਸ਼ਬਦ ਹੀ ਹੈ ਨਹੀਂ, ਇਹ ਬੜੀ ਇੱਕ ਸ਼ਰਮ ਭਰੀ ਗੱਲ ਆ ਸਮੁੱਚੇ ਮੀਡੀਆ ਲਈ।
ਜੀ।
ਮੀਡੀਆ ਨੇ ਪ੍ਰੋਗਰਾਮ ਉਲੀਕਿਆ ਹੋਵੇ, ਹੁਸ਼ਿਆਰਪੁਰ ਦੇ ਪੱਤਰਕਾਰਾਂ ਨੇ ਜ਼ਿਲ੍ਹੇ ਭਰ ਦੇ ਵਿੱਚੋਂ ਕਹਿੰਦੇ ਕਿ ਪੱਤਰਕਾਰ ਪਹੁੰਚਣੇ ਆ, ਸਾਡਾ 250-300 ਦਾ ਕਹਿੰਦੇ ਸੀ ਇਕੱਠ ਹੋਏਗਾ, ਸਾਨੂੰ ਜਥੇਬੰਦੀਆਂ ਦਾ ਸਹਿਯੋਗ ਆ।
ਜੀ। ਜੀ।
ਪਰੰਤੂ ਪ੍ਰੀਤ ਜੀ, ਬੜੇ ਦੁੱਖ ਭਰੀ ਗੱਲ ਆ, ਉੱਥੋਂ ਦੇ ਹਾਲਾਤ ਦੇਖ ਕੇ ਮਨ ਵੀ ਬੜਾ ਦੁਖੀ ਹੋਇਆ, ਆਪਣੇ ਆਪ ਤੇ ਤਰਸ ਵੀ ਆਇਆ ਮੀਡੀਆ ਤੇ ਕਿ ਯਾਰ ਅਸੀਂ ਕਿੱਥੇ ਆ। ਅਸੀਂ ਕਹਿੰਦੇ ਮੀਡੀਆ ਸਾਡੇ ਇੰਨੇ ਫੋਲੋਅਰਸ ਨੇ, ਹਰ ਇੱਕ ਪੱਤਰਕਾਰ ਕਹਿੰਦਾ ਸਾਡੇ ਚੈਨਲ ਦੇ ਇੰਨੇ ਫੋਲੋਅਰਸ ਨੇ, ਸਾਡਾ ਉਹ ਚੈਨਲ ਆ ਜਿਹਨੂੰ ਪੰਜਾਬ ਦੇ ਵਿੱਚ ਸਭ ਤੋਂ ਵੱਧ ਦੇਖਿਆ ਜਾਂਦਾ, ਸਾਡਾ ਉਹ ਚੈਨਲ ਆ ਜਿਹੜਾ ਦੇਸ਼ ਦੇ ਨਾਮੀ ਚੈਨਲਾਂ ਦੇ ਵਿੱਚ ਸ਼ੁਮਾਰ ਆ।
ਜੀ।
ਪਰੰਤੂ ਅੱਜ ਦਸੂਹਾ ਦੇ ਵਿੱਚ ਜਦੋਂ ਮੀਟਿੰਗ ਹੁੰਦੀ ਆ ਮੀਡੀਆ ਦੀ, ਤਾਂ ਉਸ ਵਿੱਚ ਮੀਡੀਆ ਦੇ ਜਿਹੜੇ ਉਹ 50 ਦੇ ਕਰੀਬ ਭਾਈਚਾਰਾ ਜਿਹੜਾ ਉਹ ਪਹੁੰਚਦਾ।
ਜੀ।
ਤਾਂ ਹਾਲਾਂਕਿ ਜਥੇਬੰਦੀਆਂ ਨੂੰ ਵੀ ਸੱਦਾ ਦਿੱਤਾ ਹੋਇਆ ਸੀ, ਪਤਾ ਨਹੀਂ ਉਹ ਕਿਉਂ ਜਿਨ੍ਹਾਂ ਵੱਲੋਂ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਸੀ, ਕਿਉਂ ਉਹਨਾਂ ਜਥੇਬੰਦੀਆਂ ਨੂੰ ਰੋਕ ਦਿੱਤਾ ਗਿਆ।
ਜੀ।
ਕਿਉਂਕਿ ਸਭ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਮੀਡੀਆ ਦੇ ਨਾਲ ਬਦਸਲੂਕੀ ਹੋਈ ਸੀ। ਦਸੂਹਾ ਤੋਂ ਆਪ ਵਿਧਾਇਕ ਕਰਮਵੀਰ ਸਿੰਘ ਘੁੰਮਣ ਦੇ ਭਰਾ ਵੱਲੋਂ, ਬਿੰਦੂ ਘੁੰਮਣ ਸ਼ਾਇਦ ਉਸ ਦਾ ਨਾਮ ਹੈ ਉਸ ਵਿਧਾਇਕ ਦੇ ਭਰਾ ਦਾ, ਉਸਨੇ ਜਿਹੜੀ ਉਹ ਬੇਹੱਦ ਬਦਸਲੂਕੀ ਕੀਤੀ ਸੀ।
ਪੱਤਰਕਾਰਾਂ ਦੇ ਮੋਬਾਈਲ ਖੋਹੇ ਸੀ।
ਜੀ।
ਤੇ ਉਸ ਤੋਂ ਪਹਿਲਾਂ ਇੱਕ ਤਲਵਾੜਾ ਤੋਂ ਪੱਤਰਕਾਰ ਨੇ, ਉਸ ਤੇ ਹਮਲਾ ਹੁੰਦਾ ਹੈ, ਉਸ ਦੀ ਬਾਂਹ ਤੇ ਸੱਟ ਲੱਗਦੀ ਹੈ, ਟਾਂਕੇ ਲੱਗਦੇ ਨੇ, ਹੋਰ ਵੀ ਉਹਦੇ ਸਿਰ ਦੇ ਵਿੱਚ ਸੱਟ ਲੱਗਦੀ ਹੈ। ਤੇ ਉਸ ਤੋਂ ਪਹਿਲਾਂ ਮੈਨੂੰ ਥ੍ਰੈਟਸ ਵਗੈਰਾ ਆਉਂਦੇ ਨੇ।
ਜੀ।
ਤਾਂ ਉਸ ਤੋਂ ਪਹਿਲਾਂ ਵੀ ਕਈ ਵਾਰ ਪੱਤਰਕਾਰਾਂ ਦੇ ਨਾਲ ਕੁੱਟਮਾਰ ਹੋ ਚੁੱਕੀ ਹੈ ਜਦੋਂ ਉਹ ਕਵਰਿੰਗ ਦੇ ਲਈ ਜਾਂਦੇ ਨੇ। ਤਾਂ ਉਸ ਤੋਂ ਬਾਅਦ ਦੇ ਪੱਤਰਕਾਰਾਂ ਦੇ ਵਿੱਚ ਬੜਾ ਇੱਕ ਜੋਸ਼ ਭਰਿਆ ਜਾਂਦਾ ਕਿ ਯਾਰ ਸਾਡੇ ਨਾਲ ਨਿਤ ਦਿਨ ਤਸ਼ੱਦਦ ਹੁੰਦਾ ਜਾ ਰਿਹਾ, ਧੱਕੇਸ਼ਾਹੀਆਂ ਵੱਧਦੀਆਂ ਜਾ ਰਹੀਆਂ, ਅਸੀਂ ਕਿਉਂ ਨਾ ਇਹ ਆਪਣੇ ਲਈ ਸੰਘਰਸ਼ ਉਲੀਕੀਏ। ਦਸੂਹਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਐਡਵੋਕੇਟ ਕਰਮਵੀਰ ਘੁੰਮਣ ਦਾ ਜਿਹੜਾ ਉੱਥੋਂ ਦੇ ਪੱਤਰਕਾਰਾਂ ਨੇ ਪੁਤਲਾ ਫੂਕਣ ਦਾ ਜਿਹੜਾ ਉਹ ਪ੍ਰਦਰਸ਼ਨ ਜਿਹੜਾ ਉਹ ਉਲੀਕਿਆ ਸੀ, ਇੱਕ ਪ੍ਰੋਗਰਾਮ ਉਲੀਕਿਆ ਸੀ ਕਿ ਦਸੂਹਾ ਤੋਂ ਆਪ ਵਿਧਾਇਕ ਦਾ ਪੁਤਲਾ ਜਿਹੜਾ ਫੂਕਿਆ ਜਾਵੇਗਾ। ਤੇ ਉਸ ਵਿੱਚ ਟਾਂਡਾ ਦੇ ਪੱਤਰਕਾਰਾਂ ਨੂੰ ਵੀ ਸੱਦਾ ਦਿੱਤਾ ਜਾਂਦਾ, ਹੁਸ਼ਿਆਰਪੁਰ ਦੇ ਪੱਤਰਕਾਰਾਂ ਨੂੰ, ਦਸੂਹਾ ਦੇ, ਮੁਕੇਰੀਆਂ ਦੇ, ਤਲਵਾੜਾ ਦੇ, ਹਾਜੀਪੁਰ ਦੇ ਪੱਤਰਕਾਰਾਂ ਨੂੰ ਜਿਹੜਾ ਉਹ ਸੱਦਾ ਦਿੱਤਾ ਜਾਂਦਾ। ਤਾਂ ਪੱਤਰਕਾਰ ਹੁੰਮ ਹੁਮਾ ਕੇ ਪਹੁੰਚਦੇ ਵੀ ਨੇ, ਪਰੰਤੂ ਜਿਨ੍ਹਾਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਜਾਂਦਾ ਉੱਥੇ ਜਾ ਕੇ ਉੱਥੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, SHO ਪਹੁੰਚਦਾ ਹੈ ਆਪਣੀ ਚੰਗੀ ਨਫਰੀ ਦੇ ਨਾਲ, 10 15, 15 20 ਮੁਲਾਜ਼ਮ ਹੈ ਜਿਹੜੇ ਉੱਥੇ ਪੁਲਿਸ ਦੇ ਹੁੰਦੇ ਨੇ। ਤਾਂ ਪਤਾ ਨਹੀਂ ਉਦੋਂ ਪ੍ਰਬੰਧਕਾਂ ਨੂੰ ਕੀ ਸੁੰਘ ਗਿਆ ਜਾਂ ਕੀ ਆ ਉਹ ਕਿ ਆਪਣੇ ਲਈ ਨਹੀਂ ਯਾਰ ਅਸੀਂ ਆਵਾਜ਼ ਬੁਲੰਦ ਕਰ ਸਕੇ। ਬੜੀ ਸ਼ਰਮ ਭਰੀ ਗੱਲ ਆ, ਬੜੀ ਨਮੋਸ਼ੀ ਆਉਂਦੀ ਆ, ਬੜੀ ਸ਼ਰਮ ਨਾਲ ਮੈਂ ਕਹਿ ਰਿਹਾ ਕਿ ਪੱਤਰਕਾਰਾਂ ਨੇ ਜੇਕਰ ਦਸੂਹਾ ਮੁਕੇਰੀਆਂ ਹਾਈਵੇ ਜਾਮ ਕਰਨਾ ਚਾਹਿਆ ਤਾਂ ਸਿਰਫ ਉਹ 1 ਤੋਂ 1.5 ਮਿੰਟ ਤੱਕ ਉਹ ਕਾਰਵਾਈ ਉਹ ਕਰ ਸਕੇ।
ਜੀ, ਜੀ।
ਇਸ ਤਰ੍ਹਾਂ ਦੇ ਅੱਜ ਹਾਲਾਤ ਨੇ ਯਾਰ। ਮੈਂ ਕਹਿੰਦਾ ਕਿ ਪੱਤਰਕਾਰਾਂ ਨੂੰ ਤਾਂ ਮੈਂ ਸ਼ਬਦਾਵਲੀ ਮੈਂ ਵਰਤਣਾ ਨਹੀਂ ਚਾਹੁੰਦਾ, ਮੈਂ ਤੋਂ ਕੋਈ ਮਾਫੀ ਚਾਹੁੰਦਾ, ਕੋਈ ਜ਼ਿਆਦਾ ਸਖਤ ਸ਼ਬਦਾਵਲੀ ਵਰਤ ਹੋ ਜਾਣੀ ਆ ਕਿ ਮਤਲਬ ਕਿ ਰੱਬ ਹੀ ਰਾਖਾ ਹੁਣ ਤਾਂ ਪੱਤਰਕਾਰਾਂ ਦਾ। ਯਾਰ ਸ਼ਰਮ ਹੋਣੀ ਚਾਹੀਦੀ ਹੈ, ਤੁਸੀਂ ਅਸੀਂ ਆਪਣੇ ਹੱਕਾਂ ਲਈ ਨਹੀਂ ਬੋਲ ਸਕਦੇ। ਜੇ ਉੱਥੇ ਮੇਰੇ ਵਰਗੇ ਕੁਝ ਬੋਲਦੇ ਸੀਗੇ ਜਾਂ ਮੇਰੇ ਨਾਲ ਹੋਰ ਜੋਗੇਸ਼ ਜੀ ਗਏ ਹੋਏ ਸੀ PTC news ਤੋਂ, ਉਹਨਾਂ ਨੇ ਉਹਨਾਂ ਦੀ ਜ਼ਮੀਰ ਜਗਾਈ ਆ, ਅਮਰੀਕ ਜੀ ਗਏ ਹੋਏ ਸੀ ਨਿਊਜ਼ 18 ਤੋਂ, ਉਹਨਾਂ ਨੇ ਜ਼ਮੀਰ ਜਗਾਈ ਆ, ਅਸੀਂ ਦੋਵਾਂ ਤਿੰਨਾਂ ਨੇ ਬੋਲਿਆ ਜਾ ਕੇ। ਤਾਂ ਉੱਥੇ ਇੱਕ ਪੱਤਰਕਾਰ ਆ ਭਾਈ ਸਾਹਿਬ ਨੈਸ਼ਨਲ ਚੈਨਲ ਦਾ, ਉਹ SHO ਦੇ ਕੰਨ ਦੇ ਵਿੱਚ ਕਹਿੰਦਾ ਜੀ ਸਾਰੇ ਪੱਤਰਕਾਰ ਤਾਂ ਮੰਨਦੇ ਆ ਰਾਜੀਨਾਮੇ ਨੂੰ, ਇੱਕ ਚੇਤਨ ਨਹੀਂ ਮੰਨਦਾ, ਚੇਤਨ ਹੀ ਕਹਿੰਦਾ ਕਿ ਪੁਤਲਾ ਫੂਕਣਾ।
ਇਸ ਪੱਤਰਕਾਰ ਦਾ ਨਾਂ ਗੁਪਤ ਰੱਖਣਾ ਚਾਹੁੰਦੇ ਹੋ ਕਿ ਆਡੀਅੰਸ ਮੂਹਰੇ ਦੱਸਣਾ
ਗੁਪਤ ਰੱਖਣਾ ਚਾਹੁੰਦੇ ਹੋ? ਫਿਰ ਇੱਕ ਕਹਾਵਤ ਆ ਨਾ ਪੰਜਾਬੀ ਦੀ, ਆਪਣਾ ਝੱਗਾ ਚੱਕੀ ਦਾ ਢਿੱਡ ਆਪਣਾ ਹੀ ਨੰਗਾ ਹੁੰਦਾ ਇਸ ਕਰਕੇ ਮੈਨੂੰ ਚਾਹੁੰਦਾ ਕਿ ਇਹ ਗੁਪਤ ਰੱਖਣਾ ਹੀ ਚਾਹੀਦਾ ਉਸ ਪੱਤਰਕਾਰ ਦਾ ਨਾਮ।
ਜੀ।
ਯਾਰ ਸ਼ਰਮ ਆਉਣੀ ਚਾਹੀਦੀ ਹੈ ਇਦਾਂ ਦੇ ਪੱਤਰਕਾਰਾਂ ਨੂੰ, ਉਸ ਪੱਤਰਕਾਰ ਨੂੰ ਵੀ। ਤੂੰ ਉਸ ਦਾ ਹਿੱਸਾ ਬਣ ਰਿਹਾ, ਤੂੰ ਉੱਥੇ ਲੈਕਚਰ ਵੀ ਦੇ ਰਿਹਾ, ਉੱਥੇ ਜਾ ਕੇ ਤੂੰ ਕਹਿ ਰਿਹਾ ਕਿ ਨਹੀਂ ਸਾਰੇ ਮੰਨਦੇ ਆ, ਚੇਤਨ ਨਹੀਂ ਮੰਨਦਾ ਜੀ, SHO ਦੇ ਕੰਨ ਭਰਨ ਲੱਗਾ। ਯਾਰ ਤੂੰ ਕੰਮ 'ਚ ਮੁਕਾਬਲਾ ਕਰ ਚੇਤਨ ਦਾ, ਤੂੰ ਕੰਨ ਭਰ ਕੇ। ਇਸ ਤੋਂ ਪਹਿਲਾਂ ਵੀ ਮੈਂ ਤਾਂ ਅੱਜ ਸ਼ਰੇਆਮ ਕਿਹਾ, ਕਦੀ ਮੈਨੂੰ NDPS ਦੇ ਮਾਮਲੇ 'ਚ ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਦੀ ਮੇਰੇ ਤੇ ਕੋਈ ਪਰਚੇ ਦੀ ਧਮਕੀ ਦੇ ਦਿੱਤੀ ਜਾਂਦੀ ਹੈ। ਅਸੀਂ ਕਿਹੜਾ ਪਰਵਾਹ ਕਰਦੇ ਹਾਂ, ਲੋਕ ਸਾਡੇ ਨਾਲ ਆ। ਦੇਖੋ ਸਭ ਤੋਂ ਪਹਿਲਾਂ ਪੱਤਰਕਾਰ ਖੁੱਲ੍ਹ ਕੇ ਉਹੀ ਬੋਲ ਸਕਦਾ ਜੋ ਵਾਈਟ ਕਾਲਰ ਆ।
ਬਿਲਕੁਲ।
ਵਾਈਟ ਕਾਲਰ ਤੋਂ ਭਾਵ ਆ ਜਿਹੜਾ ਪੈਸੇ ਨਹੀਂ ਖਾਂਦਾ ਹੋਊਗਾ, ਦੂਜਿਆਂ ਤੋਂ ਖਬਰਾਂ ਲਾਉਣ ਦੇ ਪੈਸੇ ਨਹੀਂ ਲੈਂਦਾ ਹੋਵੇਗਾ, ਉਹ ਪੱਤਰਕਾਰ ਧੜੱਲੇ ਨਾਲ ਬੋਲਦਾ। ਜੇਕਰ ਮੈਂ ਧੜੱਲੇ ਨਾਲ ਬੋਲਦਾ ਸਰਕਾਰਾਂ ਖਿਲਾਫ, ਮੈਂ ਵਾਈਟ ਕਾਲਰ ਆ, ਮੈਂ ਦਾਗੀ ਨਹੀਂ ਆ।
ਕੋਈ ਇੱਕ ਪੈਸਾ ਅੱਜ ਤੱਕ ਕਿਸੇ ਤੋਂ ਲਿਆ ਹੋਵੇ? ਜੇ ਮੈਂ ਲਿਆ ਹੋਵੇ ਤਾਂ ਮੈਂ ਤਾਂ ਖੁੱਲ੍ਹ ਕੇ ਬੋਲ ਹੀ ਨਹੀਂ ਸਕਦਾ ਜੀ। ਕਿਸੇ ਮੈਂ ਪ੍ਰਸ਼ਾਸਨਿਕ ਅਧਿਕਾਰੀ ਤੋਂ ਲਿਆ ਹੋਵੇ, ਕਿਸੇ ਨੂੰ ਬਲੈਕਮੇਲ ਕਰਕੇ ਲਿਆ ਹੋਵੇ, ਮੇਰੀ ਜ਼ਰੂਰਤ ਨਹੀਂ ਪੈਣੀ ਕਿ ਮੈਂ ਇੰਨਾ ਖੁੱਲ੍ਹ ਕੇ ਆਵਾਜ਼ ਬੁਲੰਦ ਕਰ ਸਕਾਂ। ਉਹ ਪੱਤਰਕਾਰ ਇਸ ਤਰ੍ਹਾਂ ਦੇ ਨੇ ਕਈ, ਜਿਨ੍ਹਾਂ ਨੇ ਪੱਤਰਕਾਰੀ ਦਾ ਵਜੂਦ ਹੀ ਖਤਮ ਕਰਕੇ ਰੱਖ ਦਿੱਤਾ ਹੋਇਆ। ਖਬਰ ਕਰਨ ਜਾਂਦੇ ਆ, 200-400 ਜੇਬ ਦੇ ਵਿੱਚ ਪਾਉਂਦੇ ਆ, ਆਪਣੀ ਦਿਹਾੜੀ ਪਾਉਂਦੇ ਤੇ ਆ ਜਾਂਦੇ ਆ। ਯਾਰ, ਸ਼ਰਮ ਨੂੰ ਹੱਥ ਮਾਰੋ, ਕਿਉਂ ਤੁਸੀਂ ਲੋਕਤੰਤਰ ਦੇ ਚੌਥੇ ਥੰਮ੍ਹ ਨੂੰ ਤੁਸੀਂ ਕਲੰਕਿਤ ਕਰਨ ਲੱਗੇ ਹੋਏ ਹੋ? ਅੱਜ ਦਾ ਪ੍ਰੋਗਰਾਮ ਮਿੱਥਿਆ ਗਿਆ, ਅਸੀਂ ਜੀ ਇਦਾਂ ਕੀਤਾ ਸਾਡੇ ਨਾਲ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਹੋਇਆ ਕੁਝ ਵੀ ਨਹੀਂ। ਪੁਤਲਾ ਫੂਕ ਪ੍ਰਦਰਸ਼ਨ ਰੱਖਿਆ ਸੀਗਾ, ਤਾਂ ਪੱਤਰਕਾਰਾਂ ਦਾ ਉੱਥੇ ਪਤੰਦਰਾਂ ਦਾ ਪੁਤਲਾ ਹੀ ਨਹੀਂ ਪਹੁੰਚਿਆ ਜੀ। 2-2.5 ਘੰਟੇ ਅਸੀਂ ਉੱਥੇ ਰਹੇ, ਅਸੀਂ ਲਾਹਨਤਾਂ ਪਾ ਕੇ ਆਏ ਆ ਜੀ ਮੈਂ ਤਾਂ ਉਹਨਾਂ ਨੂੰ ਕਿ ਤੱਕ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਤਾਂ ਨਾ ਪ੍ਰੋਗਰਾਮ ਮਿੱਥਿਆ ਕਰੋ ਕੁਝ। ਠੀਕ ਹੈ, ਜੇਕਰ ਤੁਹਾਡੀ ਕੋਈ ਆਰਥਿਕ ਮਜਬੂਰੀ ਹੈ, ਤੁਸੀਂ ਉੱਥੇ ਕਮੇਟੀ 'ਚ ਕਹੋ ਜਦੋਂ ਮੀਟਿੰਗ ਹੋਈ ਹੈ ਕਿ ਭਾਈ ਸਾਰੇ ਇਕੱਠੇ ਹੋਏ ਆ ਯਾਰ, ਜੋ ਵੀ ਆਪਣਾ ਸਰਦਾ ਫੁਰਦਾ ਤੁਸੀਂ ਮਾੜਾ ਮੋਟਾ ਤੁਸੀਂ ਹੈਲਪ ਕਰੋ ਇੱਕ ਦੂਜੇ ਦੀ।
ਨਾਲ ਹੈਲਪ ਕਰੋ ਇੱਕ ਤਰ੍ਹਾਂ ਦੀ।
ਠੀਕ ਆ ਨਾ? ਠੀਕ ਆ, ਪੱਤਰਕਾਰਾਂ ਨੂੰ ਇੰਨੀ ਕਮਾਈ ਨਹੀਂ ਆ ਜਿੰਨੇ ਪੱਤਰਕਾਰਾਂ ਦੇ ਖਰਚੇ ਆ।
ਨਹੀਂ ਹੈਗੀ ਜੀ।
ਸਾਨੂੰ ਵੀ ਕਦੀ ਵਾਰ 20, 50-50 ਕਿਲੋਮੀਟਰ ਆਪਣੀਆਂ ਗੱਡੀਆਂ ਦੇ ਵਿੱਚ ਜਾਣਾ ਪੈਂਦਾ, ਉੱਥੋਂ ਆਪਣਾ ਪੱਲਿਓਂ ਤੇਲ ਫੂਕ ਕੇ ਜਾਣਾ ਪੈਂਦਾ। ਠੀਕ ਆ, ਪੱਤਰਕਾਰਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ। ਤਾਂ ਪਰ ਅੱਜ ਜਿਹੜਾ ਸਟੈਂਡ ਲੈ ਕੇ ਪੱਤਰਕਾਰਾਂ ਨੇ ਆਪਣੇ ਆਪ ਨੂੰ ਉਹ ਫੇਲ ਸਾਬਤ ਕਰਤਾ ਨਾ, ਇੱਕ ਬੇਹੱਦ ਬੇਸ਼ਰਮੀ ਵਾਲੀ ਗੱਲ ਆ ਸਮੁੱਚੇ MEDIA ਲਈ ਜੀ।
ਚੇਤਨ ਜੀ, ਜਦੋਂ ਆਪਾਂ ਉੱਥੇ ਸੀਗੇ, ਇੱਕ ਮੇਰਾ ਉੱਥੇ ਦੇਖ ਕੇ ਇੱਕ ਦਿਲ ਬਹੁਤ ਦੁਖਿਆ ਸੀਗਾ ਕਿ ਜਿਹੜੇ ਜੋਸ਼ ਨਾਲ ਆਪਾਂ ਤੁਰੇ ਸੀਗੇ ਸਵੇਰੇ ਇੱਥੋਂ ਕਿ ਉੱਥੇ ਜਾ ਕੇ ਧਰਨਾ ਪ੍ਰਦਰਸ਼ਨ ਕਰਾਂਗੇ, ਆਪਣੀਆਂ ਮੰਗਾਂ ਰੱਖਾਂਗੇ, ਸਾਡੇ ਪੱਤਰਕਾਰ ਭਾਈਚਾਰੇ ਨਾਲ ਧੱਕਾ ਹੋਇਆ, ਪਰ ਉੱਥੇ ਸਾਨੂੰ ਪਹੁੰਚੇ ਨੂੰ ਅੱਧਾ ਘੰਟਾ ਹੋਇਆ, ਗੱਲਾਂ ਪਤਾ ਤੁਹਾਡੇ ਸਾਹਮਣੇ ਸੀਗੀ, ਗੱਲਾਂ ਸ਼ੁਰੂ ਹੋ ਗਈਆਂ, 15 ਮਿੰਟ ਦਾ ਟਾਈਮ ਦੇ ਦਿਓ ਵਿਰੋਧੀ ਧਿਰ ਨੂੰ, ਆ ਕੇ ਮਾਫੀ ਮੰਗ ਲਈ, ਅਸੀਂ ਸਾਰਾ ਕੁਝ ਰਫਾ ਦਫਾ ਕਰ ਦਾਂਗੇ।
ਯਾਰ, ਇਨਵੀਟੇਸ਼ਨ ਦੇਣ ਗਏ ਸੀਗੇ।
ਇਹ ਕਿਹੜੀ ਚੀਜ਼ ਹੋਈ? ਜੀ ਬਿਲਕੁਲ, ਮੈਂ ਇਸ ਕਰਕੇ
ਅਸੀਂ ਇਨਵੀਟੇਸ਼ਨ ਦਿੱਤਾ ਸੀਗਾ ਉੱਥੇ 10 ਪੱਤਰਕਾਰਾਂ ਨੂੰ। ਮੈਂ ਤਾਂ ਉੱਥੇ ਕਿਹਾ ਵੀ ਇੱਕ ਭਾਈ ਸਾਹਿਬ ਨੂੰ ਗੱਲ ਤਾਂ ਉਹੀ ਆ ਯਾਰ, ਜੇ ਤੁਸੀਂ ਜੁੱਤੀਆਂ ਹੀ ਚੱਟਣੀਆਂ ਲੀਡਰਾਂ ਦੀਆਂ, ਜੁੱਤੀਆਂ ਚੱਟ ਕੇ ਵੀ ਜੇ ਜੁੱਤੀਆਂ ਖਾਣੀਆਂ ਲੀਡਰਾਂ ਦੀਆਂ, ਤਾਂ ਯਾਰ ਜਿਹੜੇ ਧੜੱਲੇ ਨਾਲ ਬੋਲਦੇ ਆ ਸਾਡੇ ਵਰਗੇ, ਤੁਸੀਂ ਸਾਨੂੰ ਕਿਉਂ ਸੱਦਦੇ ਆ ਫਿਰ, ਜੇ ਤੁਹਾਡੀਆਂ ਲੱਤਾਂ ਆਪਦੀਆਂ ਹੀ ਨਹੀਂ ਭਾਰ ਝੱਲਦੀਆਂ?
ਜੀ
ਮੈਂ ਅੱਜ ਪ੍ਰੀਤ ਜੀ ਇਹ ਬਹੁਤ ਕੁਝ ਸੋਚ ਸਮਝ ਕੇ ਬੋਲ ਰਿਹਾ, ਕੱਲ ਨੂੰ ਹੋ ਸਕਦਾ ਕਿ ਭੀੜ ਮੇਰੇ ਤੇ ਵੀ ਪੈ ਸਕਦੀ, ਭਾਵ ਕਿ ਮਾੜਾ ਸਮਾਂ ਮੇਰੇ ਤੇ ਵੀ ਆ ਸਕਦਾ। ਬਹੁਤ ਸਾਰੇ ਪੱਤਰਕਾਰ ਇਸ ਇੰਟਰਵਿਊ ਨੂੰ ਦੇਖਣ ਤੋਂ ਬਾਅਦ ਮੇਰੇ ਨਾਲ ਟੁੱਟ ਜਾਣਗੇ ਕਿ ਯਾਰ ਇਹ ਆਪਣੇ MEDIA ਖਿਲਾਫ ਬੋਲਦਾ ਪਿਆ। ਯਾਰ, ਜੇ ਤੁਸੀਂ ਉਹਨਾਂ ਲੀਡਰਾਂ ਤੋਂ ਛਿੱਤਰ ਖਾ ਕੇ ਉਹਨਾਂ ਦੇ ਛਿੱਤਰ ਚੱਟਣੇ ਆ, ਤਾਂ ਫਿਰ ਸਾਨੂੰ ਕੀ ਕਰਨ ਉੱਥੇ ਬੁਲਾਇਆ?
ਉਹ ਅੱਜ ਮਾਫੀ ਮੰਗ ਲੈਂਦੇ, ਕੱਲ ਨੂੰ ਫੇਰ ਕੁੱਟਦੇ ਤੁਹਾਨੂੰ ਨਾਲ, ਫੇਰ ਮਾਫੀ ਮੰਗ ਲੈਂਦੇ।
ਭਾਜੀ, ਉਹ ਤਾਂ ਫਿਰ ਸੌਖਾ ਤਰੀਕਾ ਨਾ। ਉਹ ਤਾਂ ਇੱਕ ਐਮਐਲਏ ਨੇ ਥੋੜੀ, ਉਹ ਸਾਰੇ ਪੰਜਾਬ ਦੀ ਸਿਹਤ ਸਰਕਾਰ ਨੇ ਕਰ ਲੈਣਾ। ਪੱਤਰਕਾਰਾਂ ਦੇ ਮਾਰੋ ਦੋ ਚਾਰ ਛਿੱਤਰ ਮਾਰੋ, ਬਾਅਦ ਚ ਮਾਫੀ ਮੰਗ ਲਓ, ਇਕੱਲੇ ਨੂੰ ਸੱਦ ਕੇ ਕਹਿਣਾ ਕੀ ਘਸ ਗਿਆ ਸਾਡਾ। ਪੱਤਰਕਾਰ ਇੰਨੇ ਚ ਹੀ ਖੁਸ਼ ਖੁਸ਼ ਹੋ ਜਾਂਦਾ, ਮੇਰੇ ਤੋਂ ਮਾਫੀ ਮੰਗ ਲਈ। ਕਾਹਦੀ ਯਾਰ ਮਾਫੀ ਮੰਗ ਲਈ? ਤੁਸੀਂ ਆਪਣਾ ਕਰੈਕਟਰ ਵੀ ਦੇਖੋ, ਆਪਣਾ ਸਟੇਟਸ ਵੀ ਦੇਖੋ ਨਾ, ਕਿੱਥੇ ਗਿਆ ਕਿ ਕਿੱਥੇ ਨਹੀਂ। ਪਰ ਅੱਜ ਜੋ ਪੱਤਰਕਾਰਾਂ ਨੇ ਉਹ ਖੇਹ ਘੋਲੀ ਆ ਉੱਥੇ, ਮਾਫੀ ਚਾਹੁੰਦਾ, ਇਦਾਂ ਦੀ ਸ਼ਬਦਾਵਲੀ ਵਰਤਣੀ ਨਹੀਂ ਚਾਹੀਦੀ ਤਾਂ, ਪਰ ਉਹ ਬਿਲਕੁਲ ਵੀ ਇੱਕ ਤਾਂ ਮਤਲਬ ਕਿ ਬਿਲਕੁਲ ਰੋਸ ਪਾਇਆ ਗਿਆ ਜੀ MEDIA ਦੇ ਵਿੱਚ ਉਸ ਤੋਂ ਬਾਅਦ।
ਠੀਕ ਹੈ ਜੀ। ਚੇਤਨ ਜੀ, ਆਪਾਂ ਰੋਜ਼ ਗੱਲ ਕਰਦੇ ਹਾਂ ਕਿ ਪੱਤਰਕਾਰ ਭਾਈਚਾਰਾ ਇਕੱਠਾ ਹੋਵੇ ਜਾਂ ਇਹਨੂੰ ਇਕੱਠਾ ਕੀਤਾ ਜਾ ਸਕੇ, ਆਪਾਂ ਤਾਂ ਗੱਲ ਕਰਦੇ ਹਾਂ, ਪਰ ਅੱਜ ਉੱਥੇ ਇੱਕ ਪੱਤਰਕਾਰ ਸਿਆਣੇ ਸੀਗੇ, ਕਾਫੀ ਏਜ ਸੀਗੇ, ਉਹ ਕਹਿੰਦੇ ਸੀਗੇ ਕਿ ਭਾਵੁਕ ਬੋਲ ਸੀਗੇ, ਕਹਿੰਦੇ ਯਾਰ ਮੈਨੂੰ 30 ਸਾਲ ਹੋ ਗਏ ਇਹਨਾਂ ਨੂੰ ਇਕੱਠੇ ਕਰਦੇ ਨੂੰ, ਪਰ ਇਹ ਇਕੱਠੇ ਨਹੀਂ ਹੁੰਦੇ।
ਜੀ, ਉਹ ਪੱਤਰਕਾਰ ਜੀ ਮੇਰੇ ਪਿਤਾ ਜੀ ਦੀ ਉਮਰ ਤੋਂ ਵੀ ਵੱਧ ਉਮਰ ਦੇ ਸੀਗੇ।
ਜੀ ਜੀ
ਉਹਨਾਂ ਦੀਆਂ ਅੱਖਾਂ ਦੇ ਵਿੱਚ ਨਾ ਕਿਤੇ ਨਾ ਕਿਤੇ
ਨਮੀ ਸੀਗੀ ਉਹ।
ਨਮੀ ਸੀਗੀ, ਉਹ ਹੰਝੂ ਬਸ ਇੱਕ ਟਪਕਦੇ ਰਹਿੰਦੇ ਸੀਗੇ।
ਬਿਲਕੁਲ ਜੀ।
ਕਹਿੰਦੇ ਮੈਨੂੰ 30 ਸਾਲ ਹੋ ਗਏ ਪੱਤਰਕਾਰੀ ਕਰਦੇ ਨੂੰ, ਮੈਂ ਆਪਣੇ ਤੇ ਪਰਚੇ ਵੀ ਭੁਗਤੇ, ਪਰ ਅੱਜ ਤੱਕ ਕਹਿੰਦੇ ਇਹ ਨਹੀਂ ਇਕੱਠੇ ਹੋ ਸਕੇ।
ਬਿਲਕੁਲ।
ਦੇਖੋ ਕਿੰਨੀ ਮਾੜੀ ਗੱਲ ਆ। ਅੱਜ ਪ੍ਰਤਾਪ ਬਾਜਵੇ ਨੂੰ ਉੱਥੋਂ ਥਾਣੇ ਚੋਂ ਸੰਮਣ ਆਏ ਸੀਗੇ ਹਨਾ, ਇੱਥੇ FIR ਹੋਣ ਤੋਂ ਬਾਅਦ ਆਓ, ਸਾਰੀ ਪੰਜਾਬ ਦੀ ਕਾਂਗਰਸ ਬਾਹਰ ਪਹੁੰਚੀ ਹੋਆ ਸਾਰਾ ਮੀਡੀਆ ਉਹਨਾਂ ਨੂੰ ਕਵਰ ਕਰ ਰਿਹਾ।
ਜੀ।
ਜਿਹੜਾ ਮੀਡੀਆ ਉਹਨਾਂ ਲੀਡਰਾਂ ਦੀਆਂ, ਆਮ ਲੋਕਾਂ ਦੀਆਂ, ਆਮ ਆਵਾਮ ਦੀਆਂ ਮੁਸ਼ਕਲਾਂ ਨੂੰ, ਸਮੱਸਿਆਵਾਂ ਨੂੰ ਸਰਕਾਰ ਤੱਕ ਪਹੁੰਚਾਉਂਦਾ, ਅਦਾਲਤਾਂ ਤੱਕ ਪਹੁੰਚਾਉਂਦਾ, ਪ੍ਰਸ਼ਾਸਨ ਤੱਕ ਪਹੁੰਚਾਉਂਦਾ, ਅੱਜ ਉਹ ਮੀਡੀਆ ਆਪ ਕਿੱਥੇ ਕੁ ਸਟੈਂਡ ਕਰ ਰਿਹਾ?
ਬਿਲਕੁਲ।
ਤੁਸੀਂ ਆਪਣੀਆਂ ਹੀ ਨਹੀਂ, ਤੁਸੀਂ ਆਪਣੇ ਲਈ ਨਹੀਂ ਇਨਸਾਫ ਲੈ ਸਕਦੇ, ਤਾਂ ਲੋਕਾਂ ਨੂੰ ਤੁਸੀਂ ਯਾਰ ਕਿੱਥੋਂ ਇਨਸਾਫ ਦਵਾ ਦੋਗੇ? ਜੇ ਇਨਸਾਫ ਕੁਝ ਪੱਤਰਕਾਰ ਲੈਣ ਦੀ ਜੁਰਤ ਵੀ ਰੱਖਦੇ ਆ ਤੇ ਕੁਝ ਇੱਕ ਦੋ, ਤੇ ਜਿੱਦਾਂ ਮੈਂ ਅੱਜ ਵੀ ਉੱਥੇ ਲੈਕਚਰ ਦਿੱਤਾ ਤਾਂ ਮੈਂ ਇਹੀ ਕਿਹਾ ਕਿ ਇੱਕ ਗੰਦੀ ਮੱਛੀ ਆ, ਉਹ ਸਾਰੇ ਤਲਾਅ ਨੂੰ ਗੰਦਾ ਕਰ ਦਿੰਦੀ ਆ, ਤੇ ਏਦਾਂ ਹੀ ਇੱਕ ਦੋ ਗੰਦੇ ਪੱਤਰਕਾਰ ਆ, ਉਹ ਬਾਕੀ ਭਾਈਚਾਰੇ ਨੂੰ ਵੀ ਜਿਹੜਾ ਉਹ ਦਾਗ ਲਾਉਂਦੇ ਨੇ।
ਜੀ।
ਮਤਲਬ ਕਿ ਉਹ ਫਿਰ ਲੱਤਾਂ ਖਿੱਚਣ ਵਾਲੇ ਹੁੰਦੇ ਨੇ, ਜਿੱਦਾਂ ਅੱਜ ਇੱਕ ਨੇ ਉੱਥੇ ਕੀਤਾ SHO ਦੇ ਕੰਨ ਭਰ ਕੇ। ਚਲੋ ਖੈਰ, ਸਾਨੂੰ ਕਿਹੜਾ ਪਰਵਾਹ ਆ, ਕਹਿਣੀ ਆ ਤੂੰ ਭਾਵੇਂ ਚਾਰ ਗੱਲਾਂ ਹੋਰ ਲਾ ਕੇ ਕਹਿ ਦੇ, ਠੀਕ ਨਹੀਂ? ਪਰ ਕਹਿਣੀ, ਮੈਂ ਇੱਕ ਗੱਲ ਕਹਿੰਦਾ, ਜੇ ਤਾਂ ਕਹਿਣੀ ਆ ਮੂੰਹ ਤੇ ਕਵੇ ਨਾ ਬੰਦਾ, ਪਿੱਠ ਪਿੱਛੇ ਕਿਉਂ ਕਹਿਣੀ ਆ? ਉੱਥੇ ਸਾਡੇ ਇੱਕ ਦੋ ਪੱਤਰਕਾਰ ਪੁਲਿਸ ਵਾਲਿਆਂ ਨਾਲ ਘੁੰਮਦੇ ਸੀਗੇ। ਮੈਂ ਸ਼ਹਿਰ ਪੁਲਿਸ ਮੂਹਰੇ ਕਿਹਾ, ਮੈਂ ਕਿਹਾ ਜਦੋਂ ਤੁਹਾਡੇ ਤੇ ਪਰਚਾ ਹੋ ਗਿਆ ਨਾ, ਤੁਹਾਨੂੰ ਇਹਨਾਂ ਨੇ ਚੱਕ ਕੇ ਲੈ ਜਾਣਾ।
ਬਿਲਕੁਲ।
ਤੇ ਇੱਕ ਪੁਲਿਸ ਵਾਲਾ ਕਹਿੰਦਾ, ਨਹੀਂ ਜੀ, ਦਸੂਹੇ ਦੇ ਪੁਲਿਸ ਏਦਾਂ ਦੀ ਨਹੀਂ ਆ। ਮੈਂ ਕਿਹਾ ਭਾਈ ਸਾਹਿਬ, ਸਾਨੂੰ ਸਭ ਪਤਾ, ਮਾਫੀ ਚਾਹੁੰਦੇ ਹਾਂ ਅਸੀਂ।
ਜੀ।
ਮਤਲਬ ਕਿ ਮੈਂ ਉਹਨਾਂ ਦੀ ਵਰਦੀ ਤੇ ਨਹੀਂ ਸਵਾਲ ਚੱਕ ਰਿਹਾ ਜਾਂ ਉਹਨਾਂ ਦੇ ਕਰੈਕਟਰ ਤੇ। ਜਦੋਂ ਅਗਲਿਆਂ ਨੂੰ ਸਾਹਿਬ ਦਾ ਹੁਕਮ ਆ ਗਿਆ, ਉੱਪਰੋਂ ਹੁਕਮ ਆ ਗਿਆ, ਤਾਂ ਆਪਣੇ ਹੁਕਮ ਨੂੰ ਕਿੱਦਾਂ ਨਾ ਮੰਨਣਗੇ? ਉਦੋਂ ਉਹ ਮਿੱਤਰ ਭਾਈਚਾਰਾ ਨਿਭਾਉਣਗੇ ਆਪਣਾ।
ਜੀ।
ਪੱਤਰਕਾਰਾਂ ਨੂੰ ਅਜੇ ਵੀ ਸਮਝਣ ਦੀ ਲੋੜ ਆ। ਅੱਜ ਆਪਣੇ ਆਪ ਤੇ ਜਿਹੜਾ ਪੱਤਰਕਾਰਾਂ ਨੇ ਉੱਥੇ ਕਲੰਕ ਲਵਾ ਲਿਆ ਜੀ ਆਪਣੇ ਆਪ।
ਜੀ ਚੇਤਨ ਜੀ, ਮੇਰਾ ਆਖਰੀ ਸਵਾਲ ਹੈ, ਹੁਣ ਕੱਲ੍ਹ ਨੂੰ ਤਲਵਾੜੇ ਦੇ ਵਿੱਚ ਪੁਤਲਾ ਫੂਕਿਆ ਜਾਣਾ ਹੈ, ਸੱਦਾ ਪੱਤਰ ਆਇਆ ਹੋਇਆ, ਕੀ ਹੁਣ ਚੇਤਨ ਜਾਊਗਾ ਅੱਜ ਜੋ ਹੋਇਆ ਉਹਨੂੰ ਦੇਖ ਕੇ?
ਨਹੀਂ ਜੀ, ਅੱਜ ਦਾ ਜਿੱਦਾਂ ਦੀ ਬੇਇੱਜ਼ਤੀ ਹੋਈ ਹੈ, ਚੇਤਨ ਤਾਂ ਕਦੇ ਨਾ ਜਾਊਗਾ ਹੁਣ।
ਅੱਛਾ ਜੀ।
ਚੇਤਨ ਕੀ ਨਾ ਹੋਰ ਨੇ ਵੀ ਨਹੀਂ ਜਾਣਾ, ਨਾ ਜੋਗੇਸ਼ ਜੀ ਜਾਣਗੇ, ਨਾ ਅਮਰੀਕ ਜੀ ਜਾਣਗੇ।
ਜੀ।
ਅਸੀਂ ਆਪਣਾ ਅੱਜ ਸਾਰੀ ਦਿਹਾੜੀ ਭੰਨ ਕੇ ਉੱਥੇ ਗਏ ਆ। ਸਾਡੀਆਂ ਦੋ ਇੰਟਰਵਿਊਜ਼ ਸੀਗੀਆਂ ਅੱਜ, ਤੁਹਾਨੂੰ ਪਤਾ, ਇਸ ਕਰਕੇ ਮਾਫੀ ਆ ਜੀ, ਕੈਮਰੇ ਮੂਹਰੇ ਮੈਂ ਤਾਂ ਹੱਥ ਜੋੜ ਦਿੰਦਾ।
ਜੀ।
ਤੁਹਾਡੀ ਪੱਤਰਕਾਰੀ ਤੁਹਾਨੂੰ ਮੁਬਾਰਕ ਹੈ, ਅਜਿਹੀ ਪੱਤਰਕਾਰੀ ਕਰਨ ਨਾਲ ਤਾਂ ਤੋਬਾ ਆ ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਚੇਤਨ ਜੀ।
ਧੰਨਵਾਦ ਪ੍ਰੀਤ ਜੀ।
ਜੀ।